ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖੜੇ ਹਾਂ ਸਾਂਝਾ ਮੋਰਚਾ ਜੀਰਾ ਤੇ ਮੈਂ ਰੋਮਨ ਬਰਾੜ। ਤੇ ਪੰਜਾਬੀਓ, ਜੇ ਆਂਡਿਆਂ ਵਾਲੇ ਕੰਮ ਤੋਂ ਵਿਹਲ ਮਿਲ ਗਿਆ ਹੋਵੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਬਹੁਤ ਜ਼ਰੂਰੀ ਆ, ਹਰ ਇੱਕ ਤੱਕ ਪਹੁੰਚਣੀ ਚਾਹੀਦੀ ਆ। ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਲੁਧਿਆਣੇ ਦੇ ਵਿੱਚ ਬੁੱਢੇ ਨਾਲੇ ਦੇ ਉੱਤੇ ਜਿਹੜਾ ਕਿ ਖੂਹ ਪੱਟ ਰਹੇ ਆ, ਬੁੱਢੇ ਨਾਲੇ ਨੂੰ ਸਾਫ਼ ਕਰਨ ਦੇ ਕਾਰਜ ਕਰ ਰਹੇ ਆ। ਪਰ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਨੂੰ ਕੁਝ ਸਾਡੇ ਸਵਾਲ ਨੇ। ਪੰਜਾਬੀਓ, ਬੁੱਢੇ ਨਾਲੇ ਦੇ ਵਿੱਚ ਤਿੰਨ ਤਰ੍ਹਾਂ ਦਾ ਉੱਥੇ ਕੈਮੀਕਲ ਪੈਂਦਾ, ਚਾਰ ਤਰ੍ਹਾਂ ਦਾ। ਪਹਿਲਾ ਹੈਗਾ ਗੋਹਾ, ਅਸੀਂ ਕਹਿੰਦੇ ਗੋਹੇ ਦਾ ਪਾਣੀ, ਉਹ ਗੋਹਾ ਨਹੀਂ ਪੈਣਾ ਚਾਹੀਦਾ। ਦੂਜਾ ਹਿਊਮਨ ਬਾਡੀ ਵੇਸਟ ਨਹੀਂ ਪੈਣਾ ਚਾਹੀਦਾ। ਤੀਜਾ ਜਿਹੜਾ ਕਿ ਇਲੈਕਟ੍ਰੋਪਲੇਟਿੰਗ ਤੇ ਜਿਹੜੇ ਕਿ ਡਾਈਂਗ ਉੱਨ ਰੰਗਣ ਵਾਲੀਆਂ ਫੈਕਟਰੀਆਂ ਦਾ ਪਾਣੀ। ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਗੋਹੇ ਵਾਸਤੇ ਉਹ ਟੋਏ ਪੱਟ ਰਹੇ ਨੇ। ਉਹਨਾਂ ਨੇ ਜਿਹੜੇ ਕਿ ਡਾਈਂਗ ਫੈਕਟਰੀਆਂ ਵਾਲੇ, ਜਿਹੜੀ ਕੈਂਸਰ ਵਾਲੀਆਂ ਫੈਕਟਰੀਆਂ, ਉਹਨਾਂ ਨਾਲ ਬੈਠ ਕੇ ਮੀਟਿੰਗ ਕੀਤੀ ਆ। ਪਰ ਬਾਬਾ ਬਲਵੀਰ ਸਿੰਘ ਜੀ, ਤੁਹਾਨੂੰ ਦੱਸਣਾ ਚਾਹੁੰਦੇ ਆ, ਤੁਸੀਂ ਇੱਕ ਸਰਕਾਰ ਦਾ ਹਿੱਸਾ ਹੋ। ਸਰਕਾਰ ਦਾ ਹਿੱਸਾ ਹੋਣ ਕਰਕੇ ਤੁਸੀਂ ਉਹਨਾਂ ਦੇ ਨਾਲ ਉਹਨਾਂ ਦੇ ਬਰਾਬਰ ਬਹਿੰਦੇ ਹੋ। ਜਿਹੜੀਆਂ ਇਹ ਕੈਂਸਰ ਵਾਲੀਆਂ ਫੈਕਟਰੀਆਂ, ਇਹਨਾਂ ਦਾ ਪਾਣੀ ਤੁਸੀਂ ਕਿਉਂ ਨਹੀਂ ਬੰਦ ਕਰਦੇ? ਜਿਹੜਾ ਕਿ NGT ਨੇ ਅੱਜ ਤੋਂ 13 ਸਾਲ ਪਹਿਲਾਂ ਕਿਹਾ ਹੋਇਆ ਵੀ ਤੁਸੀਂ ਦਰਿਆ ਦੇ ਵਿੱਚ, ਸਤਲੁਜ ਦੇ ਵਿੱਚ ਕਿਸੇ ਜਾਂ ਬੁੱਢੇ ਦਰਿਆ ਦੇ ਵਿੱਚ ਸਾਫ਼ ਕਰਕੇ ਪਾਣੀ ਵੀ ਨਹੀਂ ਪਾ ਸਕਦੇ। ਸਾਫ਼ ਕੀਤਾ ਪਾਣੀ ਵੀ ਤੁਸੀਂ ਬੁੱਢੇ ਨਾਲੇ ਦੇ ਵਿੱਚ ਨਹੀਂ ਪਾ ਸਕਦੇ, ਕਿਉਂਕਿ ਉਹਨਾਂ ਦੇ ਬਹੁਤ ਹੀ ਜ਼ਿਆਦਾ ਕੈਂਸਰ ਵਾਲੇ ਕੈਮੀਕਲ ਨੇ, ਉਹ ਸਾਫ਼ ਨਹੀਂ ਹੁੰਦੇਗੇ। ਤੇ ਬਾਬਾ ਬਲਵੀਰ ਸਿੰਘ ਜੀ ਉਹਨਾਂ ਨਾਲ, ਇੰਡਸਟਰੀ ਵਾਲਿਆਂ ਨਾਲ ਮੀਟਿੰਗ ਕਰ ਲਈ ਉਹਨਾਂ ਨੇ, ਉਹਨਾਂ ਨਾਲ ਤਾਂ ਬੈਠ ਕੇ ਚਾਹਾਂ ਪੀ ਲੀਆਂ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਤਾਂ ਕਰਦੇ ਪਏ ਨੇ ਸਾਨੂੰ ਲੱਗਦਾ, ਕਿਉਂਕਿ ਉਹਨਾਂ ਨੇ ਜੀਰੇ ਫੈਕਟਰੀ ਦੇ ਵਿੱਚ ਵੀ ਇਹ ਫੈਕਟਰੀ ਵਾਲਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਫੁੱਲ ਕੀਤੀ ਆ। ਤੇ ਇਹਨਾਂ ਨੇ ਬੁੱਢੇ ਨਾਲੇ ਦੀ ਜਿਹੜੀ ਟੀਮ ਆ ਉੱਥੇ ਮੋਰਚੇ, ਉਹਨਾਂ ਨਾਲ ਬੈਠ ਕੇ ਅੱਜ ਤੱਕ ਮੀਟਿੰਗ ਨਹੀਂ ਕੀਤੀ। ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਜੀਰੇ ਦੇ ਵਿੱਚ ਆਉਂਦੇ ਨੇ, ਆਣ ਕੇ ਇੱਥੋਂ ਪਾਣੀ ਦੇ ਸੈਂਪਲ ਕਰਦੇ ਨੇ। ਪਾਣੀ ਦੇ ਸੈਂਪਲ, ਚਲੋ ਲੈਬਾਂ ਨੇ ਤਾਂ ਕਹਿਣਾ ਵੀ ਇਹ ਪਾਣੀ ਇਦਾਂ ਉਦਾਂ ਹਨਾ। ਤੇ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਕਹਿੰਦੇ ਸੀ, ਜਿਹੜਾ ਕਾਲਾ ਪਾਣੀ ਸੀ, ਗੰਦਾ ਪਾਣੀ ਸੀ, ਮੁਸ਼ਕ ਮਾਰ ਰਿਹਾ ਸੀ, ਉਹਨੂੰ ਕਹਿ ਰਹੇ ਸੀ ਇਹ ਸਾਫ਼ ਆ ਪਾਣੀ, ਇਹ ਤਾਂ ਵਧੀਆ ਪੀਣ ਯੋਗ ਆ। ਤੇ ਉਹ ਜਦੋਂ NGT ਦੇ ਵਿੱਚ ਗਈ ਰਿਪੋਰਟ, NGT ਨੇ ਉਹ ਰਿਪੋਰਟ ਦਾ ਕਿਹਾ ਵੀ ਇਹ ਰਿਪੋਰਟ ਸਹੀ ਨਹੀਂ ਬਣੀ। ਉਦੋਂ ਬਾਅਦ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ 29 ਸੈਂਪਲ ਕਰਦੀ ਆ, 29 ਦੇ 29 ਸੈਂਪਲ ਫੇਲ ਹੁੰਦੇ ਆ, 29 ਦੇ 29 ਸੈਂਪਲ ਫੇਲ ਹੁੰਦੇ ਆ। ਤੇ ਬਾਬਾ ਜੀ ਨੇ ਪੂਰੀ ਕੋਸ਼ਿਸ਼ ਕੀਤੀ ਸੀ ਇਹ ਫੈਕਟਰੀ ਵਾਲਿਆਂ ਨੂੰ ਬਚਾਉਣ ਦੇ ਵਾਸਤੇ। ਤੇ ਸਾਡੇ ਪਾਣੀ ਦੇ ਵਿੱਚ ਆਰਸਨਿਕ, ਲੈਡ, ਸਿਲਵਰ ਪੋਟਾਸ਼ੀਅਮ ਸਾਈਨਾਈਡ ਆਇਆ ਸੀਗਾ। ਤਾਂ ਅਸੀਂ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਜੀ ਨੂੰ ਬੇਨਤੀ ਕਰਦੇ ਹਾਂ ਤੇ ਸੱਦਾ ਦਿੰਨੇ ਆ, ਬਾਬਾ ਜੀ ਤੁਸੀਂ ਨਾ ਡਰਾਮਾ ਨਾ ਕਰੋ। ਤੁਹਾਡੇ ਕੋਲੇ ਵੱਡੇ ਵੱਡੇ ਉੱਥੇ ਸਾਰਾ ਕੁਝ ਹੈਗਾ, ਡਰੋਨ ਆ, ਵੱਡੇ ਵੱਡੇ ਕੈਮਰੇ ਆ, ਵੱਡੀ ਟੀਮ ਆ ਪੂਰੀ। ਫੋਟੋਆਂ ਖਿੱਚ ਕੇ ਪੰਜਾਬੀਆਂ ਨੂੰ ਤੁਸੀਂ ਦਿਖਾਉਣੇ ਆ ਵੀ ਮੈਂ ਬਹੁਤ ਵਾਤਾਵਰਨ ਦਾ ਕੰਮ ਕਰ ਰਿਹਾ, ਬਹੁਤ ਵਾਤਾਵਰਨ ਦਾ ਕੰਮ ਕਰ ਰਿਹਾ। ਪਰ ਤੁਸੀਂ ਆਓ ਜੀਰੇ ਦੇ ਵਿੱਚ, ਜਿਵੇਂ ਤੁਸੀਂ ਇਹ ਸ਼ਰਾਬ ਫੈਕਟਰੀ ਦੇ ਹੱਕ ਵਿੱਚ ਭੁਗਤ ਕੇ ਗਏ ਸੀ, ਆਣ ਕੇ ਪੰਜਾਬੀਆਂ ਤੋਂ, ਲੋਕਾਂ ਤੋਂ ਮਾਫੀ ਮੰਗੋ ਤੇ ਉਹ ਰਿਪੋਰਟ ਦੀ ਇਨਕੁਆਇਰੀ ਕਰਾਓ, ਜਿਹੜੀ ਰਿਪੋਰਟ ਤੁਸੀਂ ਕੀਤੀ ਸੀ, ਕਿਹਦੀ ਮਿਲੀ ਭੁਗਤ ਨਾਲ ਉਹ ਸੈਂਪਲ ਪਾਸ ਹੋਏ, ਕਿਸ ਦੀ ਮਿਲੀ ਭੁਗਤ ਨਾਲ, ਕਿਹੜੇ ਅਧਿਕਾਰੀ ਦੀ ਮਿਲੀ ਭੁਗਤ ਨਾਲ। ਤੁਸੀਂ ਕਿਵੇਂ ਕਹਿਤਾ ਵੀ ਇਹ ਪਾਣੀ ਸਾਫ਼ ਆ, ਪੀਣ ਯੋਗ ਆ, ਇਹ ਕਲਰਲੈਸ ਆ, ਓਡਰਲੈਸ ਆ, ਤੁਸੀਂ ਕਿਵੇਂ ਕਹਿਤਾ? ਵੀਰੋ, ਇਹ ਵੀਡੀਓ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਜੀ ਨਾਲ ਉਹਨਾਂ ਤੱਕ ਪਹੁੰਚਾ ਦਿਓ, ਸ਼ੇਅਰ ਕਰ ਦਿਓ। ਅਤੇ ਬਾਬਾ ਬਲਵੀਰ ਸਿੰਘ ਜੀ ਨੂੰ ਅਸੀਂ ਜੀਰੇ ਦੇ ਵਿੱਚ ਸੱਦਾ ਦਿੰਨੇ ਆ, ਆਣ ਕੇ ਇੱਥੇ ਲੋਕਾਂ ਤੋਂ ਮਾਫੀ ਮੰਗੋ, ਪੰਜਾਬੀਆਂ ਤੋਂ ਮਾਫੀ ਮੰਗੋ, ਨਾ ਇਹ ਡਰਾਮੇ ਨਾ ਕਰੋ, ਨਹੀਂ ਤਾਂ ਇਹ ਡਰਾਮੇ ਨਾ ਕਰੋ। ਜਿਹੜੇ ਵੀ ਤੁਸੀਂ ਚੈਨਲ ਤੇ ਸਾਨੂੰ ਬਿਠਾਓਗੇ, ਬੁੱਢੇ ਨਾਲੇ ਤੇ ਜੀਰਾ ਸ਼ਰਾਬ ਫੈਕਟਰੀ ਤੇ, ਆਜੋ ਆਪਾਂ ਡਿਬੇਟ ਕਰ ਲੈਂਦੇ ਆ। ਜੇ ਸਾਡੇ 'ਚ ਕੋਈ ਗਲਤੀ ਹੋਈ ਤੇ ਅਸੀਂ ਮਾਫੀ ਮੰਗ ਕੇ ਉੱਠਾਂਗੇ, ਨਹੀਂ ਤੁਸੀਂ ਪੂਰੇ ਪੰਜਾਬੀਆਂ ਤੋਂ ਮਾਫੀ ਮੰਗੋਗੇ। ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਜੀ, ਇਹ ਡਰਾਮੇ ਨਾ ਕਰੋ। ਅੱਗੇ ਤੁਸੀਂ ਸਾਡੀਆਂ ਜੜ੍ਹਾਂ 'ਚ ਬੈਠ ਕੇ ਗਏ ਹੋ ਇੱਥੇ। ਵੀਰੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਹਰ ਇੱਕ ਤੱਕ ਪਹੁੰਚਦੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।